ਬਾਰਡਰ ਬੈਲਟ ਤੇ ਮੌਜੂਦ ਹਾਂ ਤੇ ਜਿਹੜੀਆਂ ਇਹ ਤਸਵੀਰਾਂ ਨੇ ਤੁਹਾਨੂੰ ਭਾਰਤ ਪਾਕਿਸਤਾਨ ਸਰਹੱਦੀ ਪਿੰਡ ਦੀਆਂ ਦਿਖਾ ਰਿਹਾ। ਅਮੂਮਨ ਪਿੰਡਾਂ ਦੇ ਵਿੱਚ ਰੌਣਕ ਹੁੰਦੀ ਹੈ, ਅਮੂਮਨ ਪਿੰਡਾਂ ਦੇ ਵਿੱਚ ਚਹਿਲ ਪਹਿਲ ਹੁੰਦੀ ਆ, ਪਰ ਇਹ ਭਾਰਤ ਤੇ ਪਾਕਿਸਤਾਨ, ਭਾਰਤ ਦਾ ਅਖੀਰਲਾ ਪਿੰਡ ਹੈ। ਦੇਖ ਸਕਦੇ ਹੋ ਤੁਸੀਂ, ਗੱਟੀ ਰਾਜੋਕੇ ਪਿੰਡ ਹੈ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ, ਜਿੱਥੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਸਾਰਾ ਪਿੰਡ ਇਸ ਵੇਲੇ ਖਾਲੀ ਨਜ਼ਰ ਆਊਗਾ, ਕਿਉਂਕਿ ਜਿੰਨੇ ਵੀ ਲੋਕ ਨੇ ਇਸ ਪਿੰਡ ਚੋਂ ਬਹੁਤਾਤ 70 ਤੋਂ 80% ਲੋਕ ਜਿਹੜੇ ਨੇ ਉਹ ਇੱਥੋਂ ਜਾ ਚੁੱਕੇ ਨੇ। ਸਮਾਨ ਜਿਹੜਾ ਉਹ ਇੱਥੋਂ ਸ਼ਿਫਟ ਕਰ ਦਿੱਤਾ ਗਿਆ। ਅਗਰ ਕੋਈ ਹੈ ਤਾਂ ਬਹੁਤ ਘੱਟ ਲੋਕ ਨੇ ਜਿਹੜੇ ਇਸ ਵੇਲੇ ਇੱਥੇ ਮੌਜੂਦ ਹੋਣਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਮਾਮ ਘਰਾਂ ਦੇ ਵਿੱਚੋਂ ਆਪੋ ਆਪਣਾ ਸਾਜੋ ਸਮਾਨ ਹੈ ਜਿਹੜਾ ਇੱਥੋਂ ਲੋਕ ਲਿਜਾ ਰਹੇ ਨੇ, ਕਿਉਂਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਨੂੰ ਲੈ ਕੇ ਜੰਗ ਵਰਗੀ ਸਥਿਤੀ ਆ, ਜਿਸ ਦੇ ਚੱਲਦੇ ਹੋਏ ਤਕਰੀਬਨ ਸਾਰਾ ਲੋਕ ਜਿਹੜੇ ਨੇ ਇੱਥੋਂ ਆਪਣਾ ਕੀਮਤੀ ਸਾਜੋ ਸਮਾਨ, ਬੱਚਿਆਂ ਨੂੰ ਕਿਸੇ ਸੇਫ ਜਗ੍ਹਾ ਤੇ ਪਹੁੰਚਾ ਰਹੇ ਨੇ। ਦੇਖੋ, ਤੁਹਾਨੂੰ ਇਹ ਪਿੰਡ ਦੇ ਵਿੱਚ ਆਵਾਜਾਈ, ਚਹਿਲ ਪਹਿਲ ਬਹੁਤ ਘੱਟ ਨਜ਼ਰ ਆਊਗੀ। ਦੇਖੋ, ਇਹ ਘਰ ਨੇ, ਇੱਧਰ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ। ਦੇਖੋ, ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾ ਰਿਹਾ ਕਿ ਚਹਿਲ ਪਹਿਲ ਨਾਮਾਤਰ ਚਹਿਲ ਪਹਿਲ ਹੈ ਜਿਹੜੀ ਉਹ ਇਸ ਪਿੰਡ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਹੈ। ਦੇਖੋ, ਬਹੁਤ ਘੱਟ ਲੋਕ ਨੇ ਜਿਹੜੇ ਉਹ ਇਸ ਵੇਲੇ ਪਿੰਡ ਦੀਆਂ ਗਲੀਆਂ ਦੇ ਵਿੱਚ, ਪਿੰਡ ਦੇ ਘਰਾਂ ਦੇ ਵਿੱਚ ਤੁਹਾਨੂੰ ਮਿਲਣਗੇ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ, ਤਮਾਮ ਪਿੰਡ ਜਿਹੜੇ ਨੇ, ਲੋਕ ਇੱਥੋਂ ਬਾਹਰ ਜਾ ਚੁੱਕੇ ਨੇ। ਕੀਮਤੀ ਸਮਾਨ, ਪਸ਼ੂ ਤੇ ਹੋਰ ਘਰਾਂ ਦੇ ਵਿੱਚ ਵਰਤਣ ਵਾਲਾ ਸਮਾਨ ਜਿਹੜਾ ਉਹ ਇੱਥੋਂ ਟਰਾਲੀਆਂ ਦੇ ਰਾਹੀਂ ਲੈ ਕੇ ਜਾ ਚੁੱਕੇ ਨੇ। ਕਾਰਨ ਇਹ ਹੈ ਕਿਉਂਕਿ ਇਸ ਪਿੰਡ ਨੂੰ ਆਉਣ ਵਾਲਾ ਇੱਕੋ ਇੱਕ ਰਸਤਾ ਹੈ ਜੋ ਦਰਿਆ ਨੂੰ ਪਾਰ ਕਰਨ ਤੋਂ ਬਾਅਦ ਆਉਂਦਾ ਹੈ। ਤਾਂ 65-71 ਦੀ ਜੰਗ ਵੇਲੇ ਇਸ ਪਿੰਡ ਦੇ ਵਿੱਚ ਹਾਲਾਤ ਬੇਹੱਦ ਨਾਜ਼ੁਕ ਹੋ ਗਏ ਸੀਗੇ, ਕਿਉਂਕਿ ਜਦੋਂ ਇੱਥੋਂ ਜਾਣ ਲਈ ਰਸਤਾ ਇੱਕ ਹੈ ਤੇ ਇੱਕ ਉਹ ਰਸਤਾ ਬੇੜੀ ਨਾਲ ਪਾਰ ਕਰਨਾ ਸੀ, ਤਾਂ ਪਿੰਡ ਦੇ ਹਾਲਾਤ ਬਦ ਤੋਂ ਬਦਤਰ ਹੋ ਗਏ ਸੀ। ਪਰ ਹੁਣ ਇਹ ਪਿੰਡ ਦੇਖੋ ਤੁਸੀਂ, ਬਿਲਕੁਲ ਲਗਭਗ ਖਾਲੀ ਜਿਹਾ ਹੀ ਹੈ, ਨਾ ਮਾਤਰ ਲੋਕ ਨੇ ਜਿਹੜੇ ਉਹ ਬੈਠੇ ਨਜ਼ਰ ਆਉਣਗੇ। ਇਹ ਉਹ ਰਸਤਾ ਜਿਸ ਨੂੰ ਪਾਰ ਕਰਦਾ ਪਿੰਡ ਨੂੰ ਜੋੜਨ ਵਾਲਾ ਇਹ ਰਸਤਾ ਹੈ, ਤਾਂ ਤਮਾਮ ਪਿੰਡ ਜਿਹੜਾ ਉਹ ਖਾਲੀ ਹੈ।
ਸਤਿ ਸ਼੍ਰੀ ਅਕਾਲ। ਇਸ ਵੇਲੇ ਮੈਂ ਬਾਰਡਰ ਬੈਲਟ ਤੇ ਮੌਜੂਦ ਹਾਂ ਤੇ ਜਿਹੜੀਆਂ ਇਹ ਤਸਵੀਰਾਂ ਨੇ ਤੁਹਾਨੂੰ ਭਾਰਤ ਪਾਕਿਸਤਾਨ ਸਰਹੱਦੀ ਪਿੰਡ ਦੀਆਂ ਦਿਖਾ ਰਿਹਾ। ਅਮੂਮਨ ਪਿੰਡਾਂ ਦੇ ਵਿੱਚ ਰੌਣਕ ਹੁੰਦੀ ਹੈ, ਅਮੂਮਨ ਪਿੰਡਾਂ ਦੇ ਵਿੱਚ ਚਹਿਲ ਪਹਿਲ ਹੁੰਦੀ ਆ, ਪਰ ਇਹ ਭਾਰਤ ਤੇ ਪਾਕਿਸਤਾਨ, ਭਾਰਤ ਦਾ ਅਖੀਰਲਾ ਪਿੰਡ ਹੈ। ਦੇਖ ਸਕਦੇ ਹੋ ਤੁਸੀਂ, ਗੱਟੀ ਰਾਜੋਕੇ ਪਿੰਡ ਹੈ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ, ਜਿੱਥੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਸਾਰਾ ਪਿੰਡ ਇਸ ਵੇਲੇ ਖਾਲੀ ਨਜ਼ਰ ਆਊਗਾ, ਕਿਉਂਕਿ ਜਿੰਨੇ ਵੀ ਲੋਕ ਨੇ ਇਸ ਪਿੰਡ ਚੋਂ ਬਹੁਤਾਤ 70 ਤੋਂ 80% ਲੋਕ ਜਿਹੜੇ ਨੇ ਉਹ ਇੱਥੋਂ ਜਾ ਚੁੱਕੇ ਨੇ। ਸਮਾਨ ਜਿਹੜਾ ਉਹ ਇੱਥੋਂ ਸ਼ਿਫਟ ਕਰ ਦਿੱਤਾ ਗਿਆ। ਅਗਰ ਕੋਈ ਹੈ ਤਾਂ ਬਹੁਤ ਘੱਟ ਲੋਕ ਨੇ ਜਿਹੜੇ ਇਸ ਵੇਲੇ ਇੱਥੇ ਮੌਜੂਦ ਹੋਣਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਮਾਮ ਘਰਾਂ ਦੇ ਵਿੱਚੋਂ ਆਪੋ ਆਪਣਾ ਸਾਜੋ ਸਮਾਨ ਹੈ ਜਿਹੜਾ ਇੱਥੋਂ ਲੋਕ ਲਿਜਾ ਰਹੇ ਨੇ, ਕਿਉਂਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਨੂੰ ਲੈ ਕੇ ਜੰਗ ਵਰਗੀ ਸਥਿਤੀ ਆ, ਜਿਸ ਦੇ ਚੱਲਦੇ ਹੋਏ ਤਕਰੀਬਨ ਸਾਰਾ ਲੋਕ ਜਿਹੜੇ ਨੇ ਇੱਥੋਂ ਆਪਣਾ ਕੀਮਤੀ ਸਾਜੋ ਸਮਾਨ ਬੱਚਿਆਂ ਨੂੰ ਕਿਸੇ ਸੇਫ ਜਗ੍ਹਾ ਤੇ ਪਹੁੰਚਾ ਰਹੇ ਨੇ। ਦੇਖੋ, ਤੁਹਾਨੂੰ ਇਹ ਪਿੰਡ ਦੇ ਵਿੱਚ ਆਵਾਜਾਈ, ਚਹਿਲ ਪਹਿਲ ਬਹੁਤ ਘੱਟ ਨਜ਼ਰ ਆਊਗੀ। ਦੇਖੋ, ਇਹ ਘਰ ਨੇ, ਇੱਧਰ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ। ਦੇਖੋ, ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾ ਰਿਹਾ ਕਿ ਚਹਿਲ ਪਹਿਲ ਨਾ ਮਾਤਰ ਚਹਿਲ ਪਹਿਲ ਹੈ ਜਿਹੜੀ ਉਹ ਇਸ ਪਿੰਡ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਹੈ। ਦੇਖੋ, ਬਹੁਤ ਘੱਟ ਲੋਕ ਨੇ ਜਿਹੜੇ ਉਹ ਇਸ ਵੇਲੇ ਪਿੰਡ ਦੀਆਂ ਗਲੀਆਂ ਦੇ ਵਿੱਚ, ਪਿੰਡ ਦੇ ਘਰਾਂ ਦੇ ਵਿੱਚ ਤੁਹਾਨੂੰ ਮਿਲਣਗੇ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ, ਤਮਾਮ ਪਿੰਡ ਜਿਹੜੇ ਨੇ ਲੋਕ ਇੱਥੋਂ ਬਾਹਰ ਜਾ ਚੁੱਕੇ ਨੇ। ਕੀਮਤੀ ਸਮਾਨ, ਪਸ਼ੂ ਤੇ ਹੋਰ ਘਰਾਂ ਦੇ ਵਿੱਚ ਵਰਤਣ ਵਾਲਾ ਸਮਾਨ ਜਿਹੜਾ ਉਹ ਇੱਥੋਂ ਟਰਾਲੀਆਂ ਦੇ ਰਾਹੀਂ ਲੈ ਕੇ ਜਾ ਚੁੱਕੇ ਨੇ। ਕਾਰਨ ਇਹ ਹੈ ਕਿਉਂਕਿ ਇਸ ਪਿੰਡ ਨੂੰ ਆਉਣ ਵਾਲਾ ਇੱਕੋ ਇੱਕ ਰਸਤਾ ਹੈ ਜੋ ਦਰਿਆ ਨੂੰ ਪਾਰ ਕਰਨ ਤੋਂ ਬਾਅਦ ਆਉਂਦਾ ਹੈ। ਤਾਂ 65-71 ਦੀ ਜੰਗ ਵੇਲੇ ਇਸ ਪਿੰਡ ਦੇ ਵਿੱਚ ਹਾਲਾਤ ਬੇਹੱਦ ਨਾਜ਼ੁਕ ਹੋ ਗਏ ਸੀਗੇ, ਕਿਉਂਕਿ ਜਦੋਂ ਇੱਥੋਂ ਜਾਣ ਲਈ ਰਸਤਾ ਇੱਕ ਹੈ ਤੇ ਇੱਕ ਉਹ ਰਸਤਾ ਬੇੜੀ ਨਾਲ ਪਾਰ ਕਰਨਾ ਸੀ, ਤਾਂ ਪਿੰਡ ਦੇ ਹਾਲਾਤ ਬਦ ਤੋਂ ਬਦਤਰ ਹੋ ਗਏ ਸੀ। ਪਰ ਹੁਣ ਇਹ ਪਿੰਡ ਦੇਖੋ ਤੁਸੀਂ, ਬਿਲਕੁਲ ਲਗਭਗ ਖਾਲੀ ਜਿਹਾ ਹੀ ਹੈ, ਨਾ ਮਾਤਰ ਲੋਕ ਨੇ ਜਿਹੜੇ ਉਹ ਬੈਠੇ ਨਜ਼ਰ ਆਉਣਗੇ। ਇਹ ਉਹ ਰਸਤਾ ਜਿਸ ਨੂੰ ਪਾਰ ਕਰਦਾ ਪਿੰਡ ਨੂੰ ਜੋੜਨ ਵਾਲਾ ਇਹ ਰਸਤਾ ਹੈ, ਤਾਂ ਤਮਾਮ ਪਿੰਡ ਜਿਹੜਾ ਉਹ ਖਾਲੀ ਹੈ।
ਸਤਿ ਸ਼੍ਰੀ ਅਕਾਲ। ਇਸ ਵੇਲੇ ਮੈਂ ਬਾਰਡਰ ਬੈਲਟ ਤੇ ਮੌਜੂਦ ਹਾਂ ਤੇ ਜਿਹੜੀਆਂ ਇਹ ਤਸਵੀਰਾਂ ਨੇ ਤੁਹਾਨੂੰ ਭਾਰਤ ਪਾਕਿਸਤਾਨ ਸਰਹੱਦੀ ਪਿੰਡ ਦੀਆਂ ਦਿਖਾ ਰਿਹਾ। ਅਮੂਮਨ ਪਿੰਡਾਂ ਦੇ ਵਿੱਚ ਰੌਣਕ ਹੁੰਦੀ ਹੈ, ਅਮੂਮਨ ਪਿੰਡਾਂ ਦੇ ਵਿੱਚ ਚਹਿਲ ਪਹਿਲ ਹੁੰਦੀ ਆ, ਪਰ ਇਹ ਭਾਰਤ ਤੇ ਪਾਕਿਸਤਾਨ, ਭਾਰਤ ਦਾ ਅਖੀਰਲਾ ਪਿੰਡ ਹੈ। ਦੇਖ ਸਕਦੇ ਹੋ ਤੁਸੀਂ, ਗੱਟੀ ਰਾਜੋਕੇ ਪਿੰਡ ਹੈ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ, ਜਿੱਥੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਸਾਰਾ ਪਿੰਡ ਇਸ ਵੇਲੇ ਖਾਲੀ ਨਜ਼ਰ ਆਊਗਾ, ਕਿਉਂਕਿ ਜਿੰਨੇ ਵੀ ਲੋਕ ਨੇ ਇਸ ਪਿੰਡ ਚੋਂ ਬਹੁਤਾਤ 70 ਤੋਂ 80% ਲੋਕ ਜਿਹੜੇ ਨੇ ਉਹ ਇੱਥੋਂ ਜਾ ਚੁੱਕੇ ਨੇ। ਸਮਾਨ ਜਿਹੜਾ ਉਹ ਇੱਥੋਂ ਸ਼ਿਫਟ ਕਰ ਦਿੱਤਾ ਗਿਆ। ਅਗਰ ਕੋਈ ਹੈ ਤਾਂ ਬਹੁਤ ਘੱਟ ਲੋਕ ਨੇ ਜਿਹੜੇ ਇਸ ਵੇਲੇ ਇੱਥੇ ਮੌਜੂਦ ਹੋਣਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਮਾਮ ਘਰਾਂ ਦੇ ਵਿੱਚੋਂ ਆਪੋ ਆਪਣਾ ਸਾਜੋ ਸਮਾਨ ਹੈ ਜਿਹੜਾ ਇੱਥੋਂ ਲੋਕ ਲਿਜਾ ਰਹੇ ਨੇ, ਕਿਉਂਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਨੂੰ ਲੈ ਕੇ ਜੰਗ ਵਰਗੀ ਸਥਿਤੀ ਆ, ਜਿਸ ਦੇ ਚੱਲਦੇ ਹੋਏ ਤਕਰੀਬਨ ਸਾਰਾ ਲੋਕ ਜਿਹੜੇ ਨੇ ਇੱਥੋਂ ਆਪਣਾ ਕੀਮਤੀ ਸਾਜੋ ਸਮਾਨ ਬੱਚਿਆਂ ਨੂੰ ਕਿਸੇ ਸੇਫ ਜਗ੍ਹਾ ਤੇ ਪਹੁੰਚਾ ਰਹੇ ਨੇ। ਦੇਖੋ, ਤੁਹਾਨੂੰ ਇਹ ਪਿੰਡ ਦੇ ਵਿੱਚ ਆਵਾਜਾਈ, ਚਹਿਲ ਪਹਿਲ ਬਹੁਤ ਘੱਟ ਨਜ਼ਰ ਆਊਗੀ। ਦੇਖੋ, ਇਹ ਘਰ ਨੇ, ਇੱਧਰ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ। ਦੇਖੋ, ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾ ਰਿਹਾ ਕਿ ਚਹਿਲ ਪਹਿਲ ਨਾ ਮਾਤਰ ਚਹਿਲ ਪਹਿਲ ਹੈ ਜਿਹੜੀ ਉਹ ਇਸ ਪਿੰਡ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਹੈ। ਦੇਖੋ, ਬਹੁਤ ਘੱਟ ਲੋਕ ਨੇ ਜਿਹੜੇ ਉਹ ਇਸ ਵੇਲੇ ਪਿੰਡ ਦੀਆਂ ਗਲੀਆਂ ਦੇ ਵਿੱਚ, ਪਿੰਡ ਦੇ ਘਰਾਂ ਦੇ ਵਿੱਚ ਤੁਹਾਨੂੰ ਮਿਲਣਗੇ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ, ਤਮਾਮ ਪਿੰਡ ਜਿਹੜੇ ਨੇ, ਲੋਕ ਇੱਥੋਂ ਬਾਹਰ ਜਾ ਚੁੱਕੇ ਨੇ। ਕੀਮਤੀ ਸਮਾਨ, ਪਸ਼ੂ ਤੇ ਹੋਰ ਘਰਾਂ ਦੇ ਵਿੱਚ ਵਰਤਣ ਵਾਲਾ ਸਮਾਨ ਜਿਹੜਾ ਉਹ ਇੱਥੋਂ ਟਰਾਲੀਆਂ ਦੇ ਰਾਹੀਂ ਲੈ ਕੇ ਜਾ ਚੁੱਕੇ ਨੇ। ਕਾਰਨ ਇਹ ਹੈ ਕਿਉਂਕਿ ਇਸ ਪਿੰਡ ਨੂੰ ਆਉਣ ਵਾਲਾ ਇੱਕੋ ਇੱਕ ਰਸਤਾ ਹੈ ਜੋ ਦਰਿਆ ਨੂੰ ਪਾਰ ਕਰਨ ਤੋਂ ਬਾਅਦ ਆਉਂਦਾ ਹੈ। ਤਾਂ 65-71 ਦੀ ਜੰਗ ਵੇਲੇ ਇਸ ਪਿੰਡ ਦੇ ਵਿੱਚ ਹਾਲਾਤ ਬੇਹੱਦ ਨਾਜ਼ੁਕ ਹੋ ਗਏ ਸੀਗੇ, ਕਿਉਂਕਿ ਜਦੋਂ ਇੱਥੋਂ ਜਾਣ ਲਈ ਰਸਤਾ ਇੱਕ ਹੈ ਤੇ ਇੱਕ ਉਹ ਰਸਤਾ ਬੇੜੀ ਨਾਲ ਪਾਰ ਕਰਨਾ ਸੀ, ਤਾਂ ਪਿੰਡ ਦੇ ਹਾਲਾਤ ਬਦ ਤੋਂ ਬਦਤਰ ਹੋ ਗਏ ਸੀ। ਪਰ ਹੁਣ ਇਹ ਪਿੰਡ ਦੇਖੋ ਤੁਸੀਂ, ਬਿਲਕੁਲ ਲਗਭਗ ਖਾਲੀ ਜਿਹਾ ਹੀ ਹੈ, ਨਾ ਮਾਤਰ ਲੋਕ ਨੇ ਜਿਹੜੇ ਉਹ ਬੈਠੇ ਨਜ਼ਰ ਆਉਣਗੇ। ਇਹ ਉਹ ਰਸਤਾ ਜਿਸ ਨੂੰ ਪਾਰ ਕਰਦਾ ਪਿੰਡ ਨੂੰ ਜੋੜਨ ਵਾਲਾ ਇਹ ਰਸਤਾ ਹੈ, ਤਾਂ ਤਮਾਮ ਪਿੰਡ ਜਿਹੜਾ ਉਹ ਖਾਲੀ ਹੈ।
ਸਤਿ ਸ਼੍ਰੀ ਅਕਾਲ। ਇਸ ਵੇਲੇ ਮੈਂ ਬਾਰਡਰ ਬੈਲਟ ਤੇ ਮੌਜੂਦ ਹਾਂ ਤੇ ਜਿਹੜੀਆਂ ਇਹ ਤਸਵੀਰਾਂ ਨੇ ਤੁਹਾਨੂੰ ਭਾਰਤ ਪਾਕਿਸਤਾਨ ਸਰਹੱਦੀ ਪਿੰਡ ਦੀਆਂ ਦਿਖਾ ਰਿਹਾ। ਅਮੂਮਨ ਪਿੰਡਾਂ ਦੇ ਵਿੱਚ ਰੌਣਕ ਹੁੰਦੀ ਹੈ, ਅਮੂਮਨ ਪਿੰਡਾਂ ਦੇ ਵਿੱਚ ਚਹਿਲ ਪਹਿਲ ਹੁੰਦੀ ਆ, ਪਰ ਇਹ ਭਾਰਤ ਤੇ ਪਾਕਿਸਤਾਨ, ਭਾਰਤ ਦਾ ਅਖੀਰਲਾ ਪਿੰਡ ਹੈ। ਦੇਖ ਸਕਦੇ ਹੋ ਤੁਸੀਂ, ਗੱਟੀ ਰਾਜੋਕੇ ਪਿੰਡ ਹੈ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ, ਜਿੱਥੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਸਾਰਾ ਪਿੰਡ ਇਸ ਵੇਲੇ ਖਾਲੀ ਨਜ਼ਰ ਆਊਗਾ, ਕਿਉਂਕਿ ਜਿੰਨੇ ਵੀ ਲੋਕ ਨੇ ਇਸ ਪਿੰਡ ਚੋਂ ਬਹੁਤਾਤ 70 ਤੋਂ 80% ਲੋਕ ਜਿਹੜੇ ਨੇ ਉਹ ਇੱਥੋਂ ਜਾ ਚੁੱਕੇ ਨੇ। ਸਮਾਨ ਜਿਹੜਾ ਉਹ ਇੱਥੋਂ ਸ਼ਿਫਟ ਕਰ ਦਿੱਤਾ ਗਿਆ। ਅਗਰ ਕੋਈ ਹੈ ਤਾਂ ਬਹੁਤ ਘੱਟ ਲੋਕ ਨੇ ਜਿਹੜੇ ਇਸ ਵੇਲੇ ਇੱਥੇ ਮੌਜੂਦ ਹੋਣਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਮਾਮ ਘਰਾਂ ਦੇ ਵਿੱਚੋਂ ਆਪੋ ਆਪਣਾ ਸਾਜੋ ਸਮਾਨ ਹੈ ਜਿਹੜਾ ਇੱਥੋਂ ਲੋਕ ਲਿਜਾ ਰਹੇ ਨੇ, ਕਿਉਂਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਨੂੰ ਲੈ ਕੇ ਜੰਗ ਵਰਗੀ ਸਥਿਤੀ ਆ, ਜਿਸ ਦੇ ਚੱਲਦੇ ਹੋਏ ਤਕਰੀਬਨ ਸਾਰਾ ਲੋਕ ਜਿਹੜੇ ਨੇ ਇੱਥੋਂ ਆਪਣਾ ਕੀਮਤੀ ਸਾਜੋ ਸਮਾਨ ਬੱਚਿਆਂ ਨੂੰ ਕਿਸੇ ਸੇਫ ਜਗ੍ਹਾ ਤੇ ਪਹੁੰਚਾ ਰਹੇ ਨੇ। ਦੇਖੋ, ਤੁਹਾਨੂੰ ਇਹ ਪਿੰਡ ਦੇ ਵਿੱਚ ਆਵਾਜਾਈ, ਚਹਿਲ ਪਹਿਲ ਬਹੁਤ ਘੱਟ ਨਜ਼ਰ ਆਊਗੀ। ਦੇਖੋ, ਇਹ ਘਰ ਨੇ, ਇੱਧਰ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ। ਦੇਖੋ, ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾ ਰਿਹਾ ਕਿ ਚਹਿਲ ਪਹਿਲ ਨਾਮਾਤਰ ਚਹਿਲ ਪਹਿਲ ਹੈ ਜਿਹੜੀ ਉਹ ਇਸ ਪਿੰਡ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਹੈ। ਦੇਖੋ, ਬਹੁਤ ਘੱਟ ਲੋਕ ਨੇ ਜਿਹੜੇ ਉਹ ਇਸ ਵੇਲੇ ਪਿੰਡ ਦੀਆਂ ਗਲੀਆਂ ਦੇ ਵਿੱਚ, ਪਿੰਡ ਦੇ ਘਰਾਂ ਦੇ ਵਿੱਚ ਤੁਹਾਨੂੰ ਮਿਲਣਗੇ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ, ਤਮਾਮ ਪਿੰਡ ਜਿਹੜੇ ਨੇ ਲੋਕ ਇੱਥੋਂ ਬਾਹਰ ਜਾ ਚੁੱਕੇ ਨੇ। ਕੀਮਤੀ ਸਮਾਨ, ਪਸ਼ੂ ਤੇ ਹੋਰ ਘਰਾਂ ਦੇ ਵਿੱਚ ਵਰਤਣ ਵਾਲਾ ਸਮਾਨ ਜਿਹੜਾ ਉਹ ਇੱਥੋਂ ਟਰਾਲੀਆਂ ਦੇ ਰਾਹੀਂ ਲੈ ਕੇ ਜਾ ਚੁੱਕੇ ਨੇ। ਕਾਰਨ ਇਹ ਹੈ ਕਿਉਂਕਿ ਇਸ ਪਿੰਡ ਨੂੰ ਆਉਣ ਵਾਲਾ ਇੱਕੋ ਇੱਕ ਰਸਤਾ ਹੈ ਜੋ ਦਰਿਆ ਨੂੰ ਪਾਰ ਕਰਨ ਤੋਂ ਬਾਅਦ ਆਉਂਦਾ ਹੈ। ਤਾਂ 65-71 ਦੀ ਜੰਗ ਵੇਲੇ ਇਸ ਪਿੰਡ ਦੇ ਵਿੱਚ ਹਾਲਾਤ ਬੇਹੱਦ ਨਾਜ਼ੁਕ ਹੋ ਗਏ ਸੀਗੇ, ਕਿਉਂਕਿ ਜਦੋਂ ਇੱਥੋਂ ਜਾਣ ਲਈ ਰਸਤਾ ਇੱਕ ਹੈ ਤੇ ਇੱਕ ਉਹ ਰਸਤਾ ਬੇੜੀ ਨਾਲ ਪਾਰ ਕਰਨਾ ਸੀ, ਤਾਂ ਪਿੰਡ ਦੇ ਹਾਲਾਤ ਬਦ ਤੋਂ ਬਦਤਰ ਹੋ ਗਏ ਸੀ। ਪਰ ਹੁਣ ਇਹ ਪਿੰਡ ਦੇਖੋ ਤੁਸੀਂ, ਬਿਲਕੁਲ ਲਗਭਗ ਖਾਲੀ ਜਿਹਾ ਹੀ ਹੈ, ਨਾ ਮਾਤਰ ਲੋਕ ਨੇ ਜਿਹੜੇ ਉਹ ਬੈਠੇ ਨਜ਼ਰ ਆਉਣਗੇ। ਇਹ ਉਹ ਰਸਤਾ ਜਿਸ ਨੂੰ ਪਾਰ ਕਰਦਾ ਪਿੰਡ ਨੂੰ ਜੋੜਨ ਵਾਲਾ ਇਹ ਰਸਤਾ ਹੈ, ਤੇ ਤਮਾਮ ਪਿੰਡ ਜਿਹੜਾ ਉਹ ਖਾਲੀ ਹੈ।
ਸਤਿ ਸ਼੍ਰੀ ਅਕਾਲ। ਇਸ ਵੇਲੇ ਮੈਂ ਬਾਰਡਰ ਬੈਲਟ ਤੇ ਮੌਜੂਦ ਹਾਂ ਤੇ ਜਿਹੜੀਆਂ ਇਹ ਤਸਵੀਰਾਂ ਨੇ ਤੁਹਾਨੂੰ ਭਾਰਤ ਪਾਕਿਸਤਾਨ ਸਰਹੱਦੀ ਪਿੰਡ ਦੀਆਂ ਦਿਖਾ ਰਿਹਾ। ਅਮੂਮਨ ਪਿੰਡਾਂ ਦੇ ਵਿੱਚ ਰੌਣਕ ਹੁੰਦੀ ਹੈ, ਅਮੂਮਨ ਪਿੰਡਾਂ ਦੇ ਵਿੱਚ ਚਹਿਲ ਪਹਿਲ ਹੁੰਦੀ ਆ, ਪਰ ਇਹ ਭਾਰਤ ਤੇ ਪਾਕਿਸਤਾਨ, ਭਾਰਤ ਦਾ ਅਖੀਰਲਾ ਪਿੰਡ ਹੈ। ਦੇਖ ਸਕਦੇ ਹੋ ਤੁਸੀਂ, ਗੱਟੀ ਰਾਜੋਕੇ ਪਿੰਡ ਹੈ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ, ਜਿੱਥੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਸਾਰਾ ਪਿੰਡ ਇਸ ਵੇਲੇ ਖਾਲੀ ਨਜ਼ਰ ਆਊਗਾ, ਕਿਉਂਕਿ ਜਿੰਨੇ ਵੀ ਲੋਕ ਨੇ ਇਸ ਪਿੰਡ ਚੋਂ ਬਹੁਤਾਤ 70 ਤੋਂ 80% ਲੋਕ ਜਿਹੜੇ ਨੇ ਉਹ ਇੱਥੋਂ ਜਾ ਚੁੱਕੇ ਨੇ। ਸਮਾਨ ਜਿਹੜਾ ਉਹ ਇੱਥੋਂ ਸ਼ਿਫਟ ਕਰ ਦਿੱਤਾ ਗਿਆ। ਅਗਰ ਕੋਈ ਹੈ ਤਾਂ ਬਹੁਤ ਘੱਟ ਲੋਕ ਨੇ ਜਿਹੜੇ ਇਸ ਵੇਲੇ ਇੱਥੇ ਮੌਜੂਦ ਹੋਣਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਮਾਮ ਘਰਾਂ ਦੇ ਵਿੱਚੋਂ ਆਪੋ ਆਪਣਾ ਸਾਜੋ ਸਮਾਨ ਹੈ ਜਿਹੜਾ ਇੱਥੋਂ ਲੋਕ ਲਿਜਾ ਰਹੇ ਨੇ, ਕਿਉਂਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਨੂੰ ਲੈ ਕੇ ਜੰਗ ਵਰਗੀ ਸਥਿਤੀ ਆ, ਜਿਸ ਦੇ ਚੱਲਦੇ ਹੋਏ ਤਕਰੀਬਨ ਸਾਰਾ ਲੋਕ ਜਿਹੜੇ ਨੇ ਇੱਥੋਂ ਆਪਣਾ ਕੀਮਤੀ ਸਾਜੋ ਸਮਾਨ, ਬੱਚਿਆਂ ਨੂੰ ਕਿਸੇ ਸੇਫ ਜਗ੍ਹਾ ਤੇ ਪਹੁੰਚਾ ਰਹੇ ਨੇ। ਦੇਖੋ, ਤੁਹਾਨੂੰ ਇਹ ਪਿੰਡ ਦੇ ਵਿੱਚ ਆਵਾਜਾਈ, ਚਹਿਲ ਪਹਿਲ ਬਹੁਤ ਘੱਟ ਨਜ਼ਰ ਆਊਗੀ। ਦੇਖੋ, ਇਹ ਘਰ ਨੇ, ਇੱਧਰ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ। ਦੇਖੋ, ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾ ਰਿਹਾ ਕਿ ਚਹਿਲ ਪਹਿਲ ਨਾਮਾਤਰ ਚਹਿਲ ਪਹਿਲ ਹੈ ਜਿਹੜੀ ਉਹ ਇਸ ਪਿੰਡ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਹੈ। ਦੇਖੋ, ਬਹੁਤ ਘੱਟ ਲੋਕ ਨੇ ਜਿਹੜੇ ਉਹ ਇਸ ਵੇਲੇ ਪਿੰਡ ਦੀਆਂ ਗਲੀਆਂ ਦੇ ਵਿੱਚ, ਪਿੰਡ ਦੇ ਘਰਾਂ ਦੇ ਵਿੱਚ ਤੁਹਾਨੂੰ ਮਿਲਣਗੇ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ, ਤਮਾਮ ਪਿੰਡ ਜਿਹੜੇ ਨੇ, ਲੋਕ ਇੱਥੋਂ ਬਾਹਰ ਜਾ ਚੁੱਕੇ ਨੇ। ਕੀਮਤੀ ਸਮਾਨ, ਪਸ਼ੂ ਤੇ ਹੋਰ ਘਰਾਂ ਦੇ ਵਿੱਚ ਵਰਤਣ ਵਾਲਾ ਸਮਾਨ ਜਿਹੜਾ ਉਹ ਇੱਥੋਂ ਟਰਾਲੀਆਂ ਦੇ ਰਾਹੀਂ ਲੈ ਕੇ ਜਾ ਚੁੱਕੇ ਨੇ। ਕਾਰਨ ਇਹ ਹੈ ਕਿਉਂਕਿ ਇਸ ਪਿੰਡ ਨੂੰ ਆਉਣ ਵਾਲਾ ਇੱਕੋ ਇੱਕ ਰਸਤਾ ਹੈ ਜੋ ਦਰਿਆ ਨੂੰ ਪਾਰ ਕਰਨ ਤੋਂ ਬਾਅਦ ਆਉਂਦਾ ਹੈ। ਤਾਂ 65-71 ਦੀ ਜੰਗ ਵੇਲੇ ਇਸ ਪਿੰਡ ਦੇ ਵਿੱਚ ਹਾਲਾਤ ਬੇਹੱਦ ਨਾਜ਼ੁਕ ਹੋ ਗਏ ਸੀਗੇ, ਕਿਉਂਕਿ ਜਦੋਂ ਇੱਥੋਂ ਜਾਣ ਲਈ ਰਸਤਾ ਇੱਕ ਹੈ ਤੇ ਇੱਕ ਉਹ ਰਸਤਾ ਬੇੜੀ ਨਾਲ ਪਾਰ ਕਰਨਾ ਸੀ, ਤਾਂ ਪਿੰਡ ਦੇ ਹਾਲਾਤ ਬਦ ਤੋਂ ਬਦਤਰ ਹੋ ਗਏ ਸੀ। ਪਰ ਹੁਣ ਇਹ ਪਿੰਡ ਦੇਖੋ ਤੁਸੀਂ, ਬਿਲਕੁਲ ਲਗਭਗ ਖਾਲੀ ਜਿਹਾ ਹੀ ਹੈ, ਨਾ ਮਾਤਰ ਲੋਕ ਨੇ ਜਿਹੜੇ ਉਹ ਬੈਠੇ ਨਜ਼ਰ ਆਉਣਗੇ। ਇਹ ਉਹ ਰਸਤਾ ਜਿਸ ਨੂੰ ਪਾਰ ਕਰਦਾ ਪਿੰਡ ਨੂੰ ਜੋੜਨ ਵਾਲਾ ਇਹ ਰਸਤਾ ਹੈ, ਤਾਂ ਤਮਾਮ ਪਿੰਡ ਜਿਹੜਾ ਉਹ ਖਾਲੀ ਹੈ।
ਸਤਿ ਸ਼੍ਰੀ ਅਕਾਲ। ਇਸ ਵੇਲੇ ਮੈਂ ਬਾਰਡਰ ਬੈਲਟ ਤੇ ਮੌਜੂਦ ਹਾਂ ਤੇ ਜਿਹੜੀਆਂ ਇਹ ਤਸਵੀਰਾਂ ਨੇ ਤੁਹਾਨੂੰ ਭਾਰਤ ਪਾਕਿਸਤਾਨ ਸਰਹੱਦੀ ਪਿੰਡ ਦੀਆਂ ਦਿਖਾ ਰਿਹਾ। ਅਮੂਮਨ ਪਿੰਡਾਂ ਦੇ ਵਿੱਚ ਰੌਣਕ ਹੁੰਦੀ ਹੈ, ਅਮੂਮਨ ਪਿੰਡਾਂ ਦੇ ਵਿੱਚ ਚਹਿਲ ਪਹਿਲ ਹੁੰਦੀ ਆ, ਪਰ ਇਹ ਭਾਰਤ ਤੇ ਪਾਕਿਸਤਾਨ, ਭਾਰਤ ਦਾ ਅਖੀਰਲਾ ਪਿੰਡ ਹੈ। ਦੇਖ ਸਕਦੇ ਹੋ ਤੁਸੀਂ, ਗੱਟੀ ਰਾਜੋਕੇ ਪਿੰਡ ਹੈ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ, ਜਿੱਥੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਸਾਰਾ ਪਿੰਡ ਇਸ ਵੇਲੇ ਖਾਲੀ ਨਜ਼ਰ ਆਊਗਾ, ਕਿਉਂਕਿ ਜਿੰਨੇ ਵੀ ਲੋਕ ਨੇ ਇਸ ਪਿੰਡ ਚੋਂ ਬਹੁਤਾਤ 70 ਤੋਂ 80% ਲੋਕ ਜਿਹੜੇ ਨੇ ਉਹ ਇੱਥੋਂ ਜਾ ਚੁੱਕੇ ਨੇ। ਸਮਾਨ ਜਿਹੜਾ ਉਹ ਇੱਥੋਂ ਸ਼ਿਫਟ ਕਰ ਦਿੱਤਾ ਗਿਆ। ਅਗਰ ਕੋਈ ਹੈ ਤਾਂ ਬਹੁਤ ਘੱਟ ਲੋਕ ਨੇ ਜਿਹੜੇ ਇਸ ਵੇਲੇ ਇੱਥੇ ਮੌਜੂਦ ਹੋਣਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਮਾਮ ਘਰਾਂ ਦੇ ਵਿੱਚੋਂ ਆਪੋ ਆਪਣਾ ਸਾਜੋ ਸਮਾਨ ਹੈ ਜਿਹੜਾ ਇੱਥੋਂ ਲੋਕ ਲਿਜਾ ਰਹੇ ਨੇ, ਕਿਉਂਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਨੂੰ ਲੈ ਕੇ ਜੰਗ ਵਰਗੀ ਸਥਿਤੀ ਆ, ਜਿਸ ਦੇ ਚੱਲਦੇ ਹੋਏ ਤਕਰੀਬਨ ਸਾਰਾ ਲੋਕ ਜਿਹੜੇ ਨੇ ਇੱਥੋਂ ਆਪਣਾ ਕੀਮਤੀ ਸਾਜੋ ਸਮਾਨ ਬੱਚਿਆਂ ਨੂੰ ਕਿਸੇ ਸੇਫ ਜਗ੍ਹਾ ਤੇ ਪਹੁੰਚਾ ਰਹੇ ਨੇ। ਦੇਖੋ, ਤੁਹਾਨੂੰ ਇਹ ਪਿੰਡ ਦੇ ਵਿੱਚ ਆਵਾਜਾਈ, ਚਹਿਲ ਪਹਿਲ ਬਹੁਤ ਘੱਟ ਨਜ਼ਰ ਆਊਗੀ। ਦੇਖੋ, ਇਹ ਘਰ ਨੇ, ਇੱਧਰ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ। ਦੇਖੋ, ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾ ਰਿਹਾ ਕਿ ਚਹਿਲ ਪਹਿਲ ਨਾ ਮਾਤਰ ਚਹਿਲ ਪਹਿਲ ਹੈ ਜਿਹੜੀ ਉਹ ਇਸ ਪਿੰਡ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਹੈ। ਦੇਖੋ, ਬਹੁਤ ਘੱਟ ਲੋਕ ਨੇ ਜਿਹੜੇ ਉਹ ਇਸ ਵੇਲੇ ਪਿੰਡ ਦੀਆਂ ਗਲੀਆਂ ਦੇ ਵਿੱਚ, ਪਿੰਡ ਦੇ ਘਰਾਂ ਦੇ ਵਿੱਚ ਤੁਹਾਨੂੰ ਮਿਲਣਗੇ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ, ਤਮਾਮ ਪਿੰਡ ਜਿਹੜੇ ਨੇ ਲੋਕ ਇੱਥੋਂ ਬਾਹਰ ਜਾ ਚੁੱਕੇ ਨੇ। ਕੀਮਤੀ ਸਮਾਨ, ਪਸ਼ੂ ਤੇ ਹੋਰ ਘਰਾਂ ਦੇ ਵਿੱਚ ਵਰਤਣ ਵਾਲਾ ਸਮਾਨ ਜਿਹੜਾ ਉਹ ਇੱਥੋਂ ਟਰਾਲੀਆਂ ਦੇ ਰਾਹੀਂ ਲੈ ਕੇ ਜਾ ਚੁੱਕੇ ਨੇ। ਕਾਰਨ ਇਹ ਹੈ ਕਿਉਂਕਿ ਇਸ ਪਿੰਡ ਨੂੰ ਆਉਣ ਵਾਲਾ ਇੱਕੋ ਇੱਕ ਰਸਤਾ ਹੈ ਜੋ ਦਰਿਆ ਨੂੰ ਪਾਰ ਕਰਨ ਤੋਂ ਬਾਅਦ ਆਉਂਦਾ ਹੈ। ਤਾਂ 65-71 ਦੀ ਜੰਗ ਵੇਲੇ ਇਸ ਪਿੰਡ ਦੇ ਵਿੱਚ ਹਾਲਾਤ ਬੇਹੱਦ ਨਾਜ਼ੁਕ ਹੋ ਗਏ ਸੀਗੇ, ਕਿਉਂਕਿ ਜਦੋਂ ਇੱਥੋਂ ਜਾਣ ਲਈ ਰਸਤਾ ਇੱਕ ਹੈ ਤੇ ਇੱਕ ਉਹ ਰਸਤਾ ਬੇੜੀ ਨਾਲ ਪਾਰ ਕਰਨਾ ਸੀ, ਤਾਂ ਪਿੰਡ ਦੇ ਹਾਲਾਤ ਬਦ ਤੋਂ ਬਦਤਰ ਹੋ ਗਏ ਸੀ। ਪਰ ਹੁਣ ਇਹ ਪਿੰਡ ਦੇਖੋ ਤੁਸੀਂ, ਬਿਲਕੁਲ ਲਗਭਗ ਖਾਲੀ ਜਿਹਾ ਹੀ ਹੈ, ਨਾ ਮਾਤਰ ਲੋਕ ਨੇ ਜਿਹੜੇ ਉਹ ਬੈਠੇ ਨਜ਼ਰ ਆਉਣਗੇ। ਇਹ ਉਹ ਰਸਤਾ ਜਿਸ ਨੂੰ ਪਾਰ ਕਰਦਾ ਪਿੰਡ ਨੂੰ ਜੋੜਨ ਵਾਲਾ ਇਹ ਰਸਤਾ ਹੈ, ਤਾਂ ਤਮਾਮ ਪਿੰਡ ਜਿਹੜਾ ਉਹ ਖਾਲੀ ਹੈ।
ਸਤਿ ਸ਼੍ਰੀ ਅਕਾਲ। ਇਸ ਵੇਲੇ ਮੈਂ ਬਾਰਡਰ ਬੈਲਟ ਤੇ ਮੌਜੂਦ ਹਾਂ ਤੇ ਜਿਹੜੀਆਂ ਇਹ ਤਸਵੀਰਾਂ ਨੇ ਤੁਹਾਨੂੰ ਭਾਰਤ ਪਾਕਿਸਤਾਨ ਸਰਹੱਦੀ ਪਿੰਡ ਦੀਆਂ ਦਿਖਾ ਰਿਹਾ। ਅਮੂਮਨ ਪਿੰਡਾਂ ਦੇ ਵਿੱਚ ਰੌਣਕ ਹੁੰਦੀ ਹੈ, ਅਮੂਮਨ ਪਿੰਡਾਂ ਦੇ ਵਿੱਚ ਚਹਿਲ ਪਹਿਲ ਹੁੰਦੀ ਆ, ਪਰ ਇਹ ਭਾਰਤ ਤੇ ਪਾਕਿਸਤਾਨ, ਭਾਰਤ ਦਾ ਅਖੀਰਲਾ ਪਿੰਡ ਹੈ। ਦੇਖ ਸਕਦੇ ਹੋ ਤੁਸੀਂ, ਗੱਟੀ ਰਾਜੋਕੇ ਪਿੰਡ ਹੈ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ, ਜਿੱਥੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਸਾਰਾ ਪਿੰਡ ਇਸ ਵੇਲੇ ਖਾਲੀ ਨਜ਼ਰ ਆਊਗਾ, ਕਿਉਂਕਿ ਜਿੰਨੇ ਵੀ ਲੋਕ ਨੇ ਇਸ ਪਿੰਡ ਚੋਂ ਬਹੁਤਾਤ 70 ਤੋਂ 80% ਲੋਕ ਜਿਹੜੇ ਨੇ ਉਹ ਇੱਥੋਂ ਜਾ ਚੁੱਕੇ ਨੇ। ਸਮਾਨ ਜਿਹੜਾ ਉਹ ਇੱਥੋਂ ਸ਼ਿਫਟ ਕਰ ਦਿੱਤਾ ਗਿਆ। ਅਗਰ ਕੋਈ ਹੈ ਤਾਂ ਬਹੁਤ ਘੱਟ ਲੋਕ ਨੇ ਜਿਹੜੇ ਇਸ ਵੇਲੇ ਇੱਥੇ ਮੌਜੂਦ ਹੋਣਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਮਾਮ ਘਰਾਂ ਦੇ ਵਿੱਚੋਂ ਆਪੋ ਆਪਣਾ ਸਾਜੋ ਸਮਾਨ ਹੈ ਜਿਹੜਾ ਇੱਥੋਂ ਲੋਕ ਲਿਜਾ ਰਹੇ ਨੇ, ਕਿਉਂਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਨੂੰ ਲੈ ਕੇ ਜੰਗ ਵਰਗੀ ਸਥਿਤੀ ਆ, ਜਿਸ ਦੇ ਚੱਲਦੇ ਹੋਏ ਤਕਰੀਬਨ ਸਾਰਾ ਲੋਕ ਜਿਹੜੇ ਨੇ ਇੱਥੋਂ ਆਪਣਾ ਕੀਮਤੀ ਸਾਜੋ ਸਮਾਨ ਬੱਚਿਆਂ ਨੂੰ ਕਿਸੇ ਸੇਫ ਜਗ੍ਹਾ ਤੇ ਪਹੁੰਚਾ ਰਹੇ ਨੇ। ਦੇਖੋ, ਤੁਹਾਨੂੰ ਇਹ ਪਿੰਡ ਦੇ ਵਿੱਚ ਆਵਾਜਾਈ, ਚਹਿਲ ਪਹਿਲ ਬਹੁਤ ਘੱਟ ਨਜ਼ਰ ਆਊਗੀ। ਦੇਖੋ, ਇਹ ਘਰ ਨੇ, ਇੱਧਰ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ। ਦੇਖੋ, ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾ ਰਿਹਾ ਕਿ ਚਹਿਲ ਪਹਿਲ ਨਾ ਮਾਤਰ ਚਹਿਲ ਪਹਿਲ ਹੈ ਜਿਹੜੀ ਉਹ ਇਸ ਪਿੰਡ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਹੈ। ਦੇਖੋ, ਬਹੁਤ ਘੱਟ ਲੋਕ ਨੇ ਜਿਹੜੇ ਉਹ ਇਸ ਵੇਲੇ ਪਿੰਡ ਦੀਆਂ ਗਲੀਆਂ ਦੇ ਵਿੱਚ, ਪਿੰਡ ਦੇ ਘਰਾਂ ਦੇ ਵਿੱਚ ਤੁਹਾਨੂੰ ਮਿਲਣਗੇ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ, ਤਮਾਮ ਪਿੰਡ ਜਿਹੜੇ ਨੇ ਲੋਕ ਇੱਥੋਂ ਬਾਹਰ ਜਾ ਚੁੱਕੇ ਨੇ। ਕੀਮਤੀ ਸਮਾਨ, ਪਸ਼ੂ ਤੇ ਹੋਰ ਘਰਾਂ ਦੇ ਵਿੱਚ ਵਰਤਣ ਵਾਲਾ ਸਮਾਨ ਜਿਹੜਾ ਉਹ ਇੱਥੋਂ ਟਰਾਲੀਆਂ ਦੇ ਰਾਹੀਂ ਲੈ ਕੇ ਜਾ ਚੁੱਕੇ ਨੇ। ਕਾਰਨ ਇਹ ਹੈ ਕਿਉਂਕਿ ਇਸ ਪਿੰਡ ਨੂੰ ਆਉਣ ਵਾਲਾ ਇੱਕੋ ਇੱਕ ਰਸਤਾ ਹੈ ਜੋ ਦਰਿਆ ਨੂੰ ਪਾਰ ਕਰਨ ਤੋਂ ਬਾਅਦ ਆਉਂਦਾ ਹੈ। ਤਾਂ 65-71 ਦੀ ਜੰਗ ਵੇਲੇ ਇਸ ਪਿੰਡ ਦੇ ਵਿੱਚ ਹਾਲਾਤ ਬੇਹੱਦ ਨਾਜ਼ੁਕ ਹੋ ਗਏ ਸੀਗੇ, ਕਿਉਂਕਿ ਜਦੋਂ ਇੱਥੋਂ ਜਾਣ ਲਈ ਰਸਤਾ ਇੱਕ ਹੈ ਤੇ ਇੱਕ ਉਹ ਰਸਤਾ ਬੇੜੀ ਨਾਲ ਪਾਰ ਕਰਨਾ ਸੀ, ਤਾਂ ਪਿੰਡ ਦੇ ਹਾਲਾਤ ਬਦ ਤੋਂ ਬਦਤਰ ਹੋ ਗਏ ਸੀ। ਪਰ ਹੁਣ ਇਹ ਪਿੰਡ ਦੇਖੋ ਤੁਸੀਂ, ਬਿਲਕੁਲ ਲਗਭਗ ਖਾਲੀ ਜਿਹਾ ਹੀ ਹੈ, ਨਾ ਮਾਤਰ ਲੋਕ ਨੇ ਜਿਹੜੇ ਉਹ ਬੈਠੇ ਨਜ਼ਰ ਆਉਣਗੇ। ਇਹ ਉਹ ਰਸਤਾ ਜਿਸ ਨੂੰ ਪਾਰ ਕਰਦਾ ਪਿੰਡ ਨੂੰ ਜੋੜਨ ਵਾਲਾ ਇਹ ਰਸਤਾ ਹੈ, ਤਾਂ ਤਮਾਮ ਪਿੰਡ ਜਿਹੜਾ ਉਹ ਖਾਲੀ ਹੈ।
ਸਤਿ ਸ਼੍ਰੀ ਅਕਾਲ। ਇਸ ਵੇਲੇ ਮੈਂ ਬਾਰਡਰ ਬੈਲਟ ਤੇ ਮੌਜੂਦ ਹਾਂ ਤੇ ਜਿਹੜੀਆਂ ਇਹ ਤਸਵੀਰਾਂ ਨੇ ਤੁਹਾਨੂੰ ਭਾਰਤ ਪਾਕਿਸਤਾਨ ਸਰਹੱਦੀ ਪਿੰਡ ਦੀਆਂ ਦਿਖਾ ਰਿਹਾ। ਅਮੂਮਨ ਪਿੰਡਾਂ ਦੇ ਵਿੱਚ ਰੌਣਕ ਹੁੰਦੀ ਹੈ, ਅਮੂਮਨ ਪਿੰਡਾਂ ਦੇ ਵਿੱਚ ਚਹਿਲ ਪਹਿਲ ਹੁੰਦੀ ਆ, ਪਰ ਇਹ ਭਾਰਤ ਤੇ ਪਾਕਿਸਤਾਨ, ਭਾਰਤ ਦਾ ਅਖੀਰਲਾ ਪਿੰਡ ਹੈ। ਦੇਖ ਸਕਦੇ ਹੋ ਤੁਸੀਂ, ਗੱਟੀ ਰਾਜੋਕੇ ਪਿੰਡ ਹੈ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ, ਜਿੱਥੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਸਾਰਾ ਪਿੰਡ ਇਸ ਵੇਲੇ ਖਾਲੀ ਨਜ਼ਰ ਆਊਗਾ, ਕਿਉਂਕਿ ਜਿੰਨੇ ਵੀ ਲੋਕ ਨੇ ਇਸ ਪਿੰਡ ਚੋਂ ਬਹੁਤਾਤ 70 ਤੋਂ 80% ਲੋਕ ਜਿਹੜੇ ਨੇ ਉਹ ਇੱਥੋਂ ਜਾ ਚੁੱਕੇ ਨੇ। ਸਮਾਨ ਜਿਹੜਾ ਉਹ ਇੱਥੋਂ ਸ਼ਿਫਟ ਕਰ ਦਿੱਤਾ ਗਿਆ। ਅਗਰ ਕੋਈ ਹੈ ਤਾਂ ਬਹੁਤ ਘੱਟ ਲੋਕ ਨੇ ਜਿਹੜੇ ਇਸ ਵੇਲੇ ਇੱਥੇ ਮੌਜੂਦ ਹੋਣਗੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਮਾਮ ਘਰਾਂ ਦੇ ਵਿੱਚੋਂ ਆਪੋ ਆਪਣਾ ਸਾਜੋ ਸਮਾਨ ਹੈ ਜਿਹੜਾ ਇੱਥੋਂ ਲੋਕ ਲਿਜਾ ਰਹੇ ਨੇ, ਕਿਉਂਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਨੂੰ ਲੈ ਕੇ ਜੰਗ ਵਰਗੀ ਸਥਿਤੀ ਆ, ਜਿਸ ਦੇ ਚੱਲਦੇ ਹੋਏ ਤਕਰੀਬਨ ਸਾਰਾ ਲੋਕ ਜਿਹੜੇ ਨੇ ਇੱਥੋਂ ਆਪਣਾ ਕੀਮਤੀ ਸਾਜੋ ਸਮਾਨ, ਬੱਚਿਆਂ ਨੂੰ ਕਿਸੇ ਸੇਫ ਜਗ੍ਹਾ ਤੇ ਪਹੁੰਚਾ ਰਹੇ ਨੇ। ਦੇਖੋ, ਤੁਹਾਨੂੰ ਇਹ ਪਿੰਡ ਦੇ ਵਿੱਚ ਆਵਾਜਾਈ, ਚਹਿਲ ਪਹਿਲ ਬਹੁਤ ਘੱਟ ਨਜ਼ਰ ਆਊਗੀ। ਦੇਖੋ, ਇਹ ਘਰ ਨੇ, ਇੱਧਰ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ। ਦੇਖੋ, ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾ ਰਿਹਾ ਕਿ ਚਹਿਲ ਪਹਿਲ ਨਾਮਾਤਰ ਚਹਿਲ ਪਹਿਲ ਹੈ ਜਿਹੜੀ ਉਹ ਇਸ ਪਿੰਡ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਹੈ। ਦੇਖੋ, ਬਹੁਤ ਘੱਟ ਲੋਕ ਨੇ ਜਿਹੜੇ ਉਹ ਇਸ ਵੇਲੇ ਪਿੰਡ ਦੀਆਂ ਗਲੀਆਂ ਦੇ ਵਿੱਚ, ਪਿੰਡ ਦੇ ਘਰਾਂ ਦੇ ਵਿੱਚ ਤੁਹਾਨੂੰ ਮਿਲਣਗੇ। ਤਾਂ ਲਗਾਤਾਰ ਤਸਵੀਰ।